ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਔੜ ਬਲਾਕ ਦੇ ਪਿੰਡ ਮਾਹਲ ਖੁਰਦ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰੇ ਤੜਕੇ 3:30 ਵਜੇ ਦੇ ਕਰੀਬ ਦੋ ਟਰੱਕਾਂ ਦੀ ਆਪਸ ਵਿੱਚ ਭਿੜਨ ਹੁੰਦੇ ਹੁੰਦੇ ਬਚ ਗਈ। ਦੱਸਿਆ ਜਾ ਰਿਹਾ ਇੱਕ ਟਰੱਕ ਜਿਹੜਾ ਹੈ ਨੋਇਡਾ ਤੋਂ ਕਾਂਗੜਾ ਵੱਲ ਨੂੰ ਜਾ ਰਿਹਾ ਸੀ ਤੇ ਦੂਜਾ ਅੰਮ੍ਰਿਤਸਰ ਤੋਂ ਮੇਰਠ ਵੱਲ ਨੂੰ ਜਾ ਰਿਹਾ ਸੀਗਾ, ਤੇ ਰਸਤੇ ਵਿੱਚ ਜਦੋਂ ਇਹ ਪਿੰਡ ਮਾਹਲ ਖੁਰਦ ਤੱਕ ਪਹੁੰਚਦੇ ਆ ਤਾਂ ਤੂੜੀ ਨਾਲ ਭਰੀ ਟਰਾਲੀ ਵਾਲੇ ਨੇ ਸਾਈਡ ਦਬਾ ਦਿੱਤੀ, ਜਿਸ ਦੇ ਕਰਕੇ ਦੋਨਾਂ ਟਰੱਕਾਂ ਦੀ ਜਿਹੜੀ ਆ ਭਿੜਨ ਹੁੰਦੇ ਹੁੰਦੇ ਬਚ ਗਈ ਔਰ ਜਾਮ ਵੀ ਜਿਹੜਾ ਉੱਥੇ ਲੱਗ ਜਾਂਦਾ। ਫਿਰ ਸੜਕ ਸੁਰੱਖਿਆ ਫੋਰਸ ਆਉਂਦੀ ਆ, ਉਹ ਦੱਸਦੀ ਆ ਕਿ ਸਾਨੂੰ ਰਾਹਗੀਰਾਂ ਵੱਲੋਂ ਇਨਫੋਰਮੇਸ਼ਨ ਮਿਲਦੀ ਆ ਕਿ ਦੋ ਟਰੱਕ ਜਿਹੜੇ ਉਹ ਸੜਕ ਵਿਚਕਾਰ ਖੜੇ ਹੋਏ ਆ। ਉਸ ਤੋਂ ਬਾਅਦ ਕ੍ਰੇਨ ਨੂੰ ਬੁਲਾ ਕੇ ਟਰੱਕਾਂ ਨੂੰ ਸਾਈਡ ਤੇ ਕੀਤਾ ਜਾਂਦਾ ਤਾਂ ਜੋ ਨਿਰਵਿਘਨ ਜਿਹੜਾ ਟ੍ਰੈਫਿਕ ਉਹ ਚੱਲਦਾ ਰਹੇ। ਪਰ ਸਾਡੀ ਇਹੀ ਬੇਨਤੀ ਹੈ ਕਿ ਜਿਹੜੇ Overload, ਚਾਹੇ ਉਹ ਟਿੱਪਰ ਨੇ, ਚਾਹੇ ਟਰੱਕ ਨੇ, ਚਾਹੇ ਟਰਾਲੀਆਂ ਆ, ਉਹਨਾਂ ਤੇ ਨਕੇਲ ਪੈਣੀ ਚਾਹੀਦੀ, ਕਿਉਂਕਿ ਜਿਹੜੀ ਪਿੱਛੇ ਗੱਡੀ ਆਉਂਦੀ ਆ ਉਹਨੂੰ ਬਿਲਕੁਲ ਜੱਜਮੈਂਟ ਨਹੀਂ ਹੁੰਦੀ ਕਿ ਮੂਹਰੇ ਕੋਈ ਵਹੀਕਲ ਆ ਰਿਹਾ ਕਿ ਨਹੀਂ ਆ ਰਿਹਾ, ਕਿਉਂਕਿ ਰਸਤਾ ਹੀ ਜਿਹੜਾ ਅੱਗੇ ਨਜ਼ਰ ਨਹੀਂ ਆਉਂਦਾ। ਤਾਂ Overload ਕੋਈ ਵੀ ਵਹੀਕਲ ਹੋਵੇ, ਚਾਹੇ ਉਹ ਟਰਾਲੀ ਹੋਵੇ, ਚਾਹੇ ਟਿੱਪਰ ਹੋਵੇ, ਉਹਨਾਂ ਤੇ ਨਕੇਲ ਪੈਣੀ ਬਹੁਤ ਜ਼ਰੂਰੀ ਹੈ ਤਾਂ ਜੋ ਜਿਹੜੇ ਇਹ ਹਾਦਸੇ ਨਾ ਹੋਣ। ਤਾਂ ਇਹ ਸਵੇਰੇ 3:30 ਵਜੇ ਦਾ ਵਾਕਿਆ ਦੱਸਿਆ ਜਾ ਰਿਹਾ। ਜੇ ਉਸ ਸਮੇਂ ਕੋਈ ਹੋਰ ਅਣਹੋਣੀ ਵਾਪਰ ਜਾਂਦੀ, ਟਰੱਕ ਆਪਸ ਵਿੱਚ ਭਿੜ ਜਾਂਦੇ, ਕੋਈ ਗੰਭੀਰ ਸੱਟਾਂ ਵੱਜ ਜਾਂਦੀਆਂ, ਤਾਂ ਇਹਨਾਂ ਨੂੰ ਹਸਪਤਾਲ ਕਿਹਨੇ ਲੈ ਕੇ ਜਾਣਾ ਸੀ? ਇਹ ਬਹੁਤ ਵੱਡੇ ਸਵਾਲ ਹੈ। ਤਾਂ ਇਸ ਕਰਕੇ Overload ਗੱਡੀਆਂ ਤੇ Overload ਜਿਹੜੇ ਵਹੀਕਲ ਆ ਉਹਨਾਂ ਤੇ ਨਕੇਲ ਪੈਣੀ ਬਹੁਤ ਜ਼ਰੂਰੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਤੁਹਾਡਾ?
ਹਰਪਾਲ ਸਿੰਘ।
ਹਾਂਜੀ, ਹਰਪਾਲ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਆਏ ਜੀ। ਮੈਂ ਇਹ ਗੱਡੀਆਂ ਇੱਧਰੋਂ ਆਈਆਂ।
ਅੰਮ੍ਰਿਤਸਰ ਤੋਂ ਆਏ ਤੇ ਕਿਹੜੀ ਕਿਹੜੀ ਜਗ੍ਹਾ ਜਾ ਰਹੇ ਸੀ?
ਦੱਸ ਕਿੱਥੇ ਆ ਰਹੇ? ਇਹ ਕਾਂਗੜੇ ਜਾ ਰਿਹਾ।
ਮੈਂ ਜਾਣਾ ਕਾਂਗੜਾ।
ਨਹੀਂ ਨਹੀਂ, ਜੇ ਤੁਹਾਡੀ ਗੱਡੀ ਜਿਹੜੀ ਆ
ਇਹ ਗੱਡੀ ਮੇਰੀ
ਇਹ ਇਹਦੀ ਹੈ।
ਆਪਣੀ, ਤੁਸੀਂ ਆਪਣੀ ਗੱਡੀ ਬਾਰੇ ਦੱਸੋ, ਕਿੱਥੋਂ ਆਏ ਤੇ ਕਿੱਥੇ ਜਾ?
ਮੈਂ ਤਾਂ ਅੰਮ੍ਰਿਤਸਰ ਤੋਂ ਆ ਰਿਹਾ।
ਹਾਂਜੀ, ਤੇ ਜਾ ਕਿੱਧਰ ਰਹੇ ਸੀ ਤੁਸੀਂ?
ਮੈਂ ਅੰਮ੍ਰਿਤਸਰ ਤੋਂ ਆ ਰਿਹਾ। ਮੈਂ ਜਾ ਰਿਹਾ ਆਪਣਾ ਮੇਰਠ।
ਮੇਰਠ ਜਾ ਰਹੇ। ਕੀ ਗੱਲ ਕੀ ਹੋਈ ਹੈ?
ਗੱਲ ਕੁਛ ਵੀ ਨਹੀਂ, ਉਹ ਅੱਗੋਂ ਤੂੜੀ ਵਾਲੇ ਆਉਂਦੇ ਆ ਟਰਾਲਾ ਤੇ
ਉਹ ਤੂੜੀ ਦੇ ਜਿਹੜੇ ਵੱਡੇ ਭਰੇ ਹੁੰਦੇ ਆ, ਰਾਤ ਦੀ ਗੱਲ ਹੈਗੀ ਆ?
ਹਾਂ ਉਹਨੇ। ਹਾਂਜੀ।
ਜਿਹੜੇ ਤੂੜੀ ਦੇ ਉਹ ਵੱਡੇ ਵੱਡੇ ਆਲੇ ਦੁਆਲੇ ਲਾਏ ਕੁੱਬ ਹੁੰਦੇ ਆ, ਨਹੀਂ ਅੱਗੇ ਦੀਂਦਾ, ਉਹੀ ਸੀਗਾ ਨਾ?
ਹਾਂ, 4 ਕੁ ਵਜੇ ਦੀ ਗੱਲ ਆ।
ਅੱਛਾ, ਤੇ ਤੁਸੀਂ ਫਿਰ ਇਹਨੂੰ ਕ੍ਰੋਸ ਕਰਨ ਲੱਗੇ ਸੀ ਜਾਂ?
ਇਹ ਉਹਨੂੰ ਮਤਲਬ ਉਹ ਉੱਧਰੋਂ ਆ ਰਿਹਾ ਸੀ, ਇੱਧਰੋਂ ਜਾ ਰਿਹਾ।
ਅੱਛਾ ਅੱਛਾ,
ਉਹਨੇ ਸਾਈਡ ਦਬਾਤੀ।
ਇਹਨੂੰ ਦਿਖਿਆ ਨਹੀਂ, ਸਾਈਡ ਦਬਾਤੀ ਤੇ ਉਹ ਫਿਰ ਥੱਲੇ
ਉਹ ਸਾਈਡ ਤੇ ਉਤਰ ਗਿਆ। ਇਹ ਕੀ ਨਾਂ ਤੁਹਾਡਾ?
ਹਾਂ, ਰਾਜੀਵ।
ਰਾਜੀਵ ਜੀ, ਕਿੱਦਾਂ ਤੁਸੀਂ ਕਿੱਥੋਂ ਆਏ ਆ?
ਮੈਂ ਨੋਇਡਾ ਤੋਂ।
ਨੋਇਡਾ ਤੋਂ। ਤਾਂ ਕਿਹੜੀ ਸਾਈਡ ਨੂੰ ਜਾ ਰਹੇ ਸੀ, ਕਿੱਧਰ ਜਾ ਹੈਂ?
ਕਾਂਗੜੇ। ਕਾਂਗੜੇ।
ਕਾਂਗੜੇ। ਤੇ ਕੀ ਗੱਲ ਹੋਈ ਆ ਇਹ?
ਤੂੜੀ ਵਾਲੇ ਨੇ ਸਾਈਡ ਦਬਾਤੀ।
ਮਤਲਬ ਜਿਹੜਾ ਤੂੜੀ ਵਾਲਾ ਸੀਗਾ, ਉਹ ਜਦੋਂ ਅਗਲਾ ਪਿਛਲਾ ਤੁਹਾਨੂੰ ਨਹੀਂ ਦਿਸਿਆ ਤਾਂ ਉਹ ਤੁਹਾਨੂੰ ਸਾਈਡ ਦੇ ਕਾਰਨ ਇਹ ਜਿਹੜਾ ਟਰੱਕ ਜਿਹੜਾ ਉਤਰ ਗਿਆ।
ਹਾਂ।
ਮਤਲਬ ਥੱਲੇ ਤਾਰਨਾ ਪਿਆ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਨਹੀਂ ਨਹੀਂ ਨਹੀਂ।
ਨਹੀਂ ਨਹੀਂ,
ਮਤਲਬ ਇਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਹੈ 3:30 ਵਜੇ।
ਇਹ ਸਵੇਰੇ ਦੀ?
ਸਵੇਰ।
ਹਾਂਜੀ।
ਸਵੇਰੇ 3:30 ਵਜੇ ਆ, ਮਤਲਬ ਬਚਾਅ ਹੋ ਗਿਆ।
ਹਾਂਜੀ।
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਲਾਬ ਸਿੰਘ ਜੀ।
ਹਾਂਜੀ, ਗੁਲਾਬ ਸਿੰਘ ਜੀ, ਕੀ ਕੀ ਗੱਲਬਾਤ ਤੇ ਕੀ ਤੁਹਾਨੂੰ ਕੋਈ ਫੋਨ ਆਇਆ ਸੀ?
ਹਾਂ, ਸਾਨੂੰ ਰਾਹੀਗੀਰਾਂ ਤੋਂ ਸੂਚਨਾ ਮਿਲੀ ਤੇ ਇੱਥੇ ਵੀ ਟਰੱਕ ਸਾਈਡ 'ਤੇ ਲੱਗਿਆ ਪਿਆ। ਜਦੋਂ ਇੱਥੇ ਅਸੀਂ ਪਹੁੰਚੇ, ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਸਾਡੇ ਹਾਂ ਵੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਬ ਕੋਈ ਘਟਨਾ ਨਾ ਹੋ ਗਈ ਹੋਵੇ,
ਕਹਿੰਦੇ ਨਹੀਂ, ਕੋਈ ਜਾਨੀ ਨੁਕਸਾਨ ਨਹੀਂ, ਵੀ ਸੇਫ ਆ ਸਾਰਾ ਕੁਛ।
ਤੁਸੀਂ ਸੁਰੱਖਿਆ ਦੇ ਤੌਰ ਦੇ ਉੱਪਰ ਇੱਥੇ ਪਹੁੰਚੇ।
ਹਾਂ, ਅਸੀਂ ਫਿਰ ਹਾਈਡਰਲ ਨੂੰ ਫੋਨ ਕਰਿਆ, ਉਹ ਕਹਿੰਦਾ ਉਹਨਾਂ ਵੀ ਰਾਹੋਂ ਤੋਂ ਆ ਰਿਹਾ ਹਜੇ ਅਤੇ ਅਸੀਂ ਸਾਈਡ 'ਤੇ ਕਰਵਾ ਕੇ ਜਾ ਰਹੇ ਹਾਂ।
ਠੀਕ ਹੈ, ਚਲੋ ਤੁਹਾਡਾ ਵੀ ਵੈਸੇ ਬਹੁਤ ਬਹੁਤ ਸ਼ੁਕਰੀਆ, ਜਿਹੜੀ ਸੜਕ ਸੁਰੱਖਿਆ ਬਲ ਹੈਗੇ ਆ ਇਹ ਮੌਕੇ ਤੇ ਪਹੁੰਚ ਜਾਂਦੇ ਆ।
ਹਾਂਜੀ, ਓਕੇ, ਠੀਕ ਹੈ ਜੀ।
ਧੰਨਵਾਦ।